ਪੱਕਾ ਚਿਸ਼ਤੀ ਦੇ।
ਅੱਛਾ, ਇਹ ਕਿੱਥੇ ਚੱਲੇ ਹੋ ਸਮਾਨ ਲੈ ਕੇ?
ਫਾਜ਼ਿਲਕਾ।
ਵਜ੍ਹਾ?
ਵਜ੍ਹਾ ਬਸ ਕੜਾ ਉਹਦੇ ਪੰਗਾ ਪੁੰਗਾ ਪਿਆ ਰਾਤੀ ਉਹਦੇ ਕਰਕੇ।
ਨਹੀਂ ਤੇ ਕੀ ਲੋਕਾਂ ਦੇ ਕੀ ਸਹਿਮ ਦਾ ਮਾਹੌਲ ਹੈ, ਕੀ ਚੱਕਰ ਹੈ?
ਸਹਿਮ ਦਾ ਕੀ, ਸਹਿਮ ਦਾ ਹੀ ਮਾਹੌਲ ਹੈ, ਸਾਰਾ ਪਿੰਡ ਹੀ ਖਾਲੀ ਹੋਈ ਜਾਂਦਾ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਹੋਰ ਪਰਿਵਾਰ ਨੂੰ ਵੀ ਲੈ ਚੱਲੇ ਹੋ?
ਹਾਂ, ਪਰਿਵਾਰ ਸ਼ਾਮ ਤੱਕ ਉਹ ਵੀ ਆ ਜਾਏਗਾ।
ਪਿੰਡ ਸਾਰਾ ਹੀ ਜਾ ਰਿਹਾ?
ਹਾਂਜੀ।
ਠੀਕ ਹੈ, ਉਹ ਇਹ
ਆ ਵੇਖ, ਤੁਸੀਂ ਵੇਖਦੇ ਹੀ ਪਏ ਜੇ।
ਕਿੰਨੇ ਕੁ ਦੂਰ ਹੈ ਇੱਥੋਂ ਤੁਹਾਡੇ ਬਾਰਡਰ?
ਇੱਥੋਂ ਤਾਂ ਡੇਢ ਕਿਲੋਮੀਟਰ ਵੀ ਨਹੀਂ ਹੈ।
ਫਿਰ ਡਰ ਰਹਿੰਦਾ ਹੈ?
ਡਰ ਤਾਂ ਰਹਿਣਾ ਹੀ ਹੈ, ਬਾਕੀ ਕਿਸੇ ਦਾ ਕੀ ਪਤਾ ਲੱਗਦਾ।
ਨਹੀਂ, ਮਤਲਬ ਡਰ ਕੀ ਹੈ ਕਿ ਘੇਰ ਲੈਂਦੇ ਨੇ?
ਆਹ ਇਲਾਕਾ ਸਾਰਾ ਘੇਰਿਆ ਜਾਂਦਾ ਜੀ।
ਐਸ ਕਰ
ਪਿਛਲੀ ਵਾਰੀ ਸਾਰੇ ਕੋਠੇ ਪੱਟ ਗਏ, ਇੱਟ ਨਹੀਂ ਛੱਡੀ ਉਹਨਾਂ ਕੋਈ, ਸਮਾਨ ਦਰਖਤ ਸਾਰੇ ਕੱਟ ਲਗੇ, ਸਾਰਾ ਕੁਝ ਲੈ ਗਏ ਤੇ ਬਾਕੀ ਸਾਰੇ ਲੋਕ ਡਰੇ ਹੋਏ ਨੇ।
ਦੋ ਕੁ ਦਾਣੇ ਕੱਢੇ ਜੀ, ਬਾਕੀ ਸਾਰਾ ਸਮਾਨ ਇੱਥੇ ਪਿਆ।
ਠੀਕ ਹੈ। ਨਹੀਂ, ਪਿੰਡ ਖਾਲੀ ਕਿਉਂ ਕਰੀ ਜਾਂਦਾ?
ਇਹ ਖਾਲੀ ਪਏ ਜੰਗ ਨਾਲ ਆਏ ਡਰ ਤੇ ਉਧਰ ਅਟੈਕ ਹੋਇਆ ਜੰਮੂ ਕਸ਼ਮੀਰ ਸੀ ਉਧਰ ਕਾ।
ਨਹੀਂ ਨਹੀਂ ਤੇ ਕਿਸੇ ਨੇ ਕਿ ਤੁਹਾਨੂੰ ਅਹ, ਫੌਜ ਨੇ ਕਿਹਾ ਕਿਸੇ ਨੇ?
ਕਿਸੇ ਨੇ ਨਾ ਨਾ ਕਿਸੇ ਨੇ ਕਿਹਾ ਸਾਨੂੰ।
ਅੱਛਾ, ਆਪਦੀ ਮਰਜ਼ੀ ਨਾਲ ਜਾ।
ਹਾਂਜੀ, ਆਪਦੀ ਮਰਜ਼ੀ ਡਾਕ ਕੇ। ਅੱਗੇ ਦੋ ਤਿੰਨ ਵਾਰੀ ਘੇਰਾ ਪਿਆ ਇੱਥੇ, ਸਮਾਨ ਸਾਰੇ ਪਾਕਿਸਤਾਨ ਨਾਲ ਲੁੱਟ ਕੇ ਲੈ ਗਏ ਪੈਂਹਠ ਚ ਸਨ ਇਕਹੱਤਰ ਚ, ਤਾਂ ਕਿ ਉੱਥੇ ਡਰ ਕੇ ਤਾਂ ਬਾਲ ਬੱਚਾ ਨਾ ਆ ਜਾਵਣ, ਕਾਬੂ ਨਾ ਆ ਜਾਵਣ ਤੇ ਪਿੱਛੇ ਹੋ ਜਾਈਏ।
ਠੀਕ ਠੀਕ ਹੈ। ਠੀਕ, ਇਸ ਕਰਕੇ ਤੁਸੀਂ ਜਾ ਰਹੇ ਹੋ।
ਹਾਂਜੀ ਹਾਂਜੀ।
ਤੁਹਾਡਾ?
ਬਲਜਿੰਦਰ ਸਿੰਘ ਹੈ ਜੀ।
ਰਜਿੰਦਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣਾ ਯੋਝਾਂ ਵਾਲੀ ਪਿੰਡ ਹੈ ਜੀ।
ਅੱਛਾ, ਇਹ ਕੀ ਸਮਾਨ ਲੈ ਕੇ ਜਾ ਰਹੇ ਹੋ?
ਇਹ ਸਮਾਨ ਜੀ ਜਿਹੜਾ ਆਪਣਾ ਘਰ ਵਰਤੋਂ ਦਾ ਹੀ ਹੈ, ਪੇਟੀਆਂ ਹੋ ਗਈਆਂ, ਜੋ ਜਿੰਨਾ ਵੀ ਹੈਗਾ, ਤੇ ਬਸ ਸੇਫਟੀ ਵਾਸਤੇ ਆਪਦਾ ਸਮਾਨ ਇੱਥੇ ਫਿਰ।
ਜੀ ਜੀ।
ਹਾਂਜੀ।
ਕਿੱਥੇ ਜਾ ਕਿੱਥੇ ਰਹੇ ਹੋ?
ਓਝਾਂ ਵਾਲੀ ਪਿੰਡ ਜੀ।
ਅੱਛਾ, ਇੱਥੇ ਕੀ ਤੁਹਾਨੂੰ ਰਿਸਕ ਰਹਿ ਜਾਂਦਾ ਸਰ?
ਰਿਸਕ ਜਮਾ ਬਾਰਡਰ ਦੇ ਨੇੜੇ ਰਹਿ ਜਾਂਦਾ ਜੀ, ਫਿਰ ਕੱਲ ਨੂੰ ਆਪ ਨੂੰ ਛੱਡ ਕੇ ਭੱਜਣਾ ਪੈ ਜਾਂਦਾ, ਸਮਾਨ ਸਾਰਾ ਪਿਆ ਰਹਿੰਦਾ ਜੀ।
ਠੀਕ ਹੈ।
ਉਹ ਮਾਲ ਪਸ਼ੂ ਵੀ ਹੁੰਦਾ ਜੀ, ਬਾਕੀ ਘਰ ਦਾ ਜ਼ਰੂਰੀ ਸਮਾਨ ਜਿਹੜਾ ਉਹ ਆਪਦਾ ਸੇਫ ਜਗ੍ਹਾ ਤੇ ਲੈ ਜਾ।
ਕਿੰਨੇ ਕੁ ਲੋਕ ਨੇ ਜਿਹੜੇ ਜਾ ਰਹੇ ਨੇ?
ਬਸ ਜੀ, ਨੇੜੇ ਨੇੜੇ ਜਿੰਨੇ ਵੀ ਘਰ ਹੈਗੇ ਤਕਰੀਬਨ ਜਾ ਹੀ ਰਹੇ ਜੀ, ਵੇਖੋ।
ਪਿੰਡ ਦੇ ਲੋਕ ਨਿਕਲ ਰਹੇ ਆ।
ਹਾਂਜੀ ਹਾਂਜੀ।
ਠੀਕ ਹੈ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਵੇਂ ਅੱਜ ਅਹ, ਜਿਹੜੀ ਏਅਰ ਸਟ੍ਰਾਈਕ ਹੋਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਟ੍ਰਾਈਕ ਦੇਖਦੇ ਆ ਜੀ, ਜਿਸ ਤਰ੍ਹਾਂ ਕੀਤੀ ਆ ਵੀ ਉਹਨਾਂ ਦਾ ਵੀ ਕੋਈ ਜਵਾਬੀ ਹਮਲਾ ਹੋ ਸਕਦਾ ਜੀ ਇਸ ਕਾਰਵਾਈ ਵੱਲੋਂ, ਠੀਕ ਹੈ ਨਾ ਜੀ? ਹਾਂਜੀ।
ਨਹੀਂ, ਭਾਰਤ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਤੇ ਕਾਰਗੁਜ਼ਾਰੀ ਨੂੰ ਚੰਗਾ ਦੇਖਦੇ ਜੀ, ਜਿਹੜਾ ਕੋਈ ਉਹਨਾਂ ਨੇ ਕੀਤਾ ਜੀ, ਉਹਦਾ ਬਦਲੇ ਦੇ ਕਰਕੇ ਜਿਹੜਾ ਇਹਨਾਂ ਨੇ ਕੀਤਾ ਤੇ ਹੋਣਾ ਵੀ ਚਾਹੀਦਾ ਜੀ। ਹਾਂਜੀ।
ਤੁਹਾਡਾ?
ਫੌਜਾ ਸਿੰਘ ਜੀ।
ਫੌਜਾ ਜੀ, ਕਿੱਥੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ ਪਰਾਂ ਪੈਂਤਾਲੀ ਪਰਾਂ ਪਿੰਡ ਤੁਰਕਾਂ ਉੱਥੇ।
ਠੀਕ ਹੈ, ਇਹ ਕਿੰਨਾ ਕੁ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਇਹੋ ਹੀ ਦਾਣਾ ਤੇ ਕੱਪੜੇ ਕੁਪੜੇ ਹੈਗੇ ਨੇ ਮਾੜੇ ਮੋਟੇ।
ਵਜ੍ਹਾ ਕੀ ਤੁਹਾਡੇ ਜਾਣ ਦੀ?
ਵਜ੍ਹਾ ਵੀ ਆ ਬਾਰਡਰ ਦੇ ਏਰੀਏ ਮੌਸਮ ਹੈ ਖਰਾਬ ਸਮਾਂ ਤੇ ਤਾਂ ਜਾ ਰਹੇ। ਫਿਰ ਕਿਤੇ ਜਾਈਏ, ਕਿੰਦੇ ਬੂਹੇ ਤੇ ਜਾਈਏ? ਹੁਣ ਹੁਣ ਕਿਹੜੇ ਅਸੀਂ ਜਾਣਾ, ਸਮਾਨ ਹੀ ਸੱਟਣੇ ਇੱਥੇ ਹੀ ਰਾਤ ਨੂੰ।
ਇੱਥੇ ਆ ਜਾਣਾ।
ਅੱਛਾ, ਇੱਥੇ ਰਹੋ।
ਵੀ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਗੋਲਾ ਡਿੱਗ ਪਿਆ ਉੱਤੇ ਤੇ ਖਤਮ ਹੋ ਗਿਆ ਤੇ ਹੋ ਗਏ ਸੀ।
ਪਹਿਲਾਂ ਪਹਿਲਾਂ ਵੀ ਵੇਖੀ ਜੰਗ ਤੁਸੀਂ ਪਹਿਲਾਂ?
ਹਾਂ, ਮੈਂ ਦੋਵੇਂ ਵੇਖੇ ਨੇ, ਪੈਂਹਠ ਵਾਲੀ ਵੀ ਇਕਹੱਤਰ ਵਾਲੀ। ਐਵੇਂ ਉਦੋਂ ਤਾਂ ਹਾਲਾਤ ਬਹੁਤ ਹੀ ਮਾੜੇ, ਕਿਉਂ ਪਹਿਲੀ ਵਾਰ ਜੰਗ ਲੱਗਾ ਸੀ ਪੈਂਹਠ ਵਾਲਾ, ਕਿਸੇ ਨੇ ਵੇਖਿਆ ਵੀ ਜੰਗ ਕੀ ਹੁੰਦਾ ਕੀ ਨਹੀਂ। ਜਿਵੇਂ ਗਰਮੀ ਦੀ ਦੁਬਾਰਾ ਹੀ ਬਾਅਦ ਵੀ ਦੁਬਾਰਾ ਹੀ ਆ, ਤੇ ਜਿਵੇਂ ਕਿ ਕੋਈ ਲਗਾ ਫਿਰਦਾ ਕੱਚੇ ਵਿੱਚ ਆਇਆ ਜਾਂ ਬਨੈਣ ਵਿੱਚ ਹੈਗਾ, ਗਰਮੀ ਦੇ ਮੌਸਮ ਹੈਗਾ, ਜਿੱਥੇ ਕੋਈ ਬਾਹਰ ਖੇਤ ਖੜਾ ਪੈਰੂ ਵਾਲਾ ਜਾਂ ਕੋਈ ਰੋਟੀ ਐਵੇਂ ਕੋਈ ਮਾਲ ਨਹੀਂ ਸਮਾਇਆ, ਕੋਈ ਮੁੱਖ ਦੀ ਗੱਲ ਵੀ ਗਲਾਸ ਨਹੀਂ ਚਾਇਆ ਪਾਣੀ ਪੀਣ ਨੂੰ, ਜਿਹੜਾ ਗਲਾਸ ਹੁੰਦਾ ਹੈ। ਤੇ ਅੱਗੇ ਜਦੋਂ ਅਸੀਂ ਗਏ ਨਾ, ਸਾਨੂੰ ਆ ਬੇਕਾਰ ਕੱਪ ਵੀ ਨਹੀਂ ਉਹ ਮੰਗਿਆ ਦਿੱਤਿਆਂ ਨੇ ਵੀ ਪਾਣੀ ਪੀ ਲਓ ਬੋਰ ਦੇ ਵਿੱਚ। ਸਕੂਲ ਤੇ ਜਾ ਬੈਠਿਆ ਉਹ ਆਂਹਦਾ, ਉਹਨੇ ਸਾਨੂੰ ਉਹ ਕੱਪ ਵੀ ਨਹੀਂ ਦਿੱਤੇ ਤੇ ਆਏ ਮਰਦੇ ਆ।
ਠੀਕ। ਮਤਲਬ ਬਾਰਡਰ ਦੇ ਕਿੰਨਾ ਕੁ ਦੂਰ ਹੈ ਬਾਰਡਰ ਤੋਂ?
ਆ ਹੈ ਦੋ ਕੁ ਕਿਲੋਮੀਟਰ ਹੈਗਾ।
ਤਾਂ ਫਿਰ ਉਹ ਘੇਰ ਲੈਂਦੇ ਨੇ?
ਉਦੋਂ ਉਦੋਂ ਹੀ ਉਸ ਲਈ।
ਹੈਂ? ਘੇਰ ਲੈਂਦੇ ਉਹ?
ਹਾਂ, ਕਿਉਂ ਆਪਣੇ ਆਰਮੀ ਵਾਲੇ ਤੋਂ ਪਿੱਛੇ ਹੁੰਦੇ ਸੇਮ ਨਾਈਟ ਤੇ ਤੇ ਜਨਤਾ ਅੱਗੇ ਹੁੰਦੀ ਹੈ।
ਠੀਕ ਹੈ। ਹੂੰ ਅੱਛਾ, ਤੂੰ ਪਹਿਲਾਂ ਵੀ ਘਿਰਿਆ ਏ?
ਹਾਂ, ਇੱਥੇ ਸਾਡੇ ਪਿੰਡ ਦੇ ਵੀਹ ਬੰਦੇ ਪੈਂਹਠ ਵਿੱਚ ਫੜੇ ਗਏ ਸੀ ਕਿ ਭੁੱਖ ਮਰਦੇ ਆਏ, ਕੋਈ ਆਟਾ ਪਾਣੀ ਕੇ ਹੱਥੇ ਹੱਥ ਚਾ ਲਿਆ ਸੀ, ਹੌਲੇ ਕਰਦੇ ਆ। ਉਹ ਹੀ ਚੌਥੇ ਡੰਗ ਪਿੰਡ ਵਿੱਚ ਵੜ ਆਏ ਸੀ ਤਾਂ ਆਪਣੇ ਹੀ ਵੇਖੋ ਵਿਖਾਈ ਜਿਵੇਂ ਮਾੜੇ ਮੋਟੇ ਆਉਂਦੇ ਰਹੇ, ਉਹ ਉਹ ਹੀ ਆ ਕੇ ਪਿੰਡ ਵਿੱਚ ਵੜ ਗਏ।
ਨਹੀਂ ਤੇ ਫਿਰ ਉਹ ਵੀ ਬੰਦੇ ਛੱਡੇ ਕਿਵੇਂ ਫਿਰ?
ਉਹ ਫਿਰ ਜਦੋਂ ਲੈਣ ਦੇਣ ਹੋਇਆ ਉਦੋਂ ਉਹਨਾਂ ਆਪ ਹਾਂ ਆਪਣੇ ਬੰਦੇ ਇੱਕ ਉਹਨਾਂ ਦਾ ਲਿਆ ਆ ਨਾ ਤੇ ਆਪਣੇ ਦੋ ਦਿੱਤੇ ਹਨ ਤੇ ਇੱਕ ਲਿਆ ਤੋਂ ਬਾਅਦਲੇ ਵਿੱਚ ਦੋ ਦੋ ਆਪਸ ਤੋਂ ਲੈਂਦੇ ਰਹੇ।
ਅੱਛਾ। ਠੀਕ ਹੈ।
ਤੇ ਤਾਂ ਉਹਨਾਂ ਦੇ ਘੱਟ ਬੰਦੇ, ਆਪਣੇ ਜ਼ਿਆਦਾ ਬੰਦੇ ਹੈਗੇ।
ਠੀਕ।
ਹਾਂ।